ਮੈਂ ਇੱਧਰ ਬਾਈ ਛੱਡ ਕੇ ਦੇਖੇ ਤੇ ਪੰਜ ਕੁ ਮੁਰਗੇ, ਤੇ ਸਰਪੰਚ ਨਹੀਂ ਬਾਈ ਮੰਨਿਆ ਹੈਗਾ। ਉਹ ਹਲੇ ਤਿਆਰ ਨਹੀਂ ਹੋਏ, ਪੂੰਛ ਕੱਢਣ ਲੱਗੇ ਆ। ਜਦੋਂ ਪੂੰਛ ਕੱਢ ਲਈ ਉਹਨੇ, ਸੇਮ ਉਹਦੇ ਵਰਗੀ ਹੋ ਜਾਣਾ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਇੱਧਰ ਜਿਹੜੇ ਆਪਣੇ ਡਬਲ ਐਫ ਸੀਗੇ ਮੁਰਗੇ ਆਪਾਂ ਨੇ ਪਾਏ ਹੋਏ ਸੀਗੇ, ਉਹ ਹੋ ਗਏ ਸਾਰੇ ਸੇਲ। ਸਿਰਫ ਇੱਕ ਸਰਪੰਚ ਰੱਖਿਆ ਆਪਾਂ ਨੇ, ਇੱਕ ਰੱਖਿਆ ਪੰਚ, ਇਹ ਦੋਹੇ ਰੱਖੇ ਆਪਾਂ ਨੇ ਤੇ ਬਾਕੀ ਆਪਾਂ ਨੇ ਸੇਲ ਕਰਤੇ। ਦੇਖੋ, ਸੇਮ ਡਿਟੋ ਕਾਪੀ ਆ। ਕੋਲ ਨੂੰ ਹੋ ਦੇ, ਚੱਲ ਕੋਲ ਨੂੰ ਚੱਲ ਉੱਧਰ। ਦੇਖੋ ਬਾਈ, ਐਨ ਡਿਟੋ ਕਾਪੀ ਆ। ਉਹ ਹਲੇ ਤਿਆਰ ਨਹੀਂ ਹੋਏ, ਪੂੰਛ ਕੱਢਣ ਲੱਗੇ ਆ। ਜਦੋਂ ਪੂੰਛ ਕੱਢ ਲਈ ਉਹਨੇ, ਸੇਮ ਉਹਦੇ ਵਰਗੀ ਹੋ ਜਾਣਾ। ਤੇ ਉੱਧਰ ਆਪਾਂ ਡਬਲ ਐਫ ਜੀ ਵਿੱਚੋਂ ਰੱਖੇ ਇੱਕ ਕਬੂਤਰ ਤੇ ਆਪਾਂ ਨੇ ਲੰਬੜਦਾਰ ਰੱਖਿਆ, ਸਿਰਫ ਤਿੰਨੇ ਰੱਖੇ ਆਪਾਂ ਨੇ। ਤੇ ਹੁਣ ਆਪਣੇ ਕੋਲ ਜਿਹੜੀ ਜਗ੍ਹਾ ਹੋ ਗਈ ਖਾਲੀ, ਤੇ ਹੁਣ ਮੇਰੀ ਸਲਾਹ ਬਣਦੀ ਜਾਂ ਤਾਂ ਇਹਨਾਂ ਨੂੰ ਖੋਲ ਦਈਏ ਵੀ ਇਹਨਾਂ ਨੂੰ ਇੱਥੇ ਇੱਕ ਆਹ ਜਿਹੜੀ ਜਾਲੀ ਹੈ ਇਹ ਚੱਕ ਦਈਏ, ਖੁੱਲੇ ਘੁੰਮਣ ਦਿੰਦੇ ਆਪਾਂ ਇਹਨਾਂ ਨੂੰ। ਜਾਂ ਫਿਰ ਮੇਰੀ ਸਲਾਹ ਬਣ ਰਹੀ ਹੈ ਵੀ 25 ਕੁ ਮੁਰਗੇ ਆਪਾਂ ਉੱਧਰ ਤੇ RIR ਕੱਢ ਕੇ ਜਿਹੜੇ ਬੜੇ ਬੜੇ ਪੀਸ ਆ ਉਹ ਆਪਾਂ ਇੱਧਰ ਛੱਡ ਦਿੰਦੇ ਆ, ਤੇ ਉਹਨਾਂ ਨੂੰ ਸਪੈਸ਼ਲ ਫੀਡ ਦੇ ਕੇ ਵੀ 15-20 ਦਿਨ ਚ ਉਹਨਾਂ ਨੂੰ ਤਿਆਰ ਕਰ ਦਿੰਦੇ ਆ। ਉਹਨਾਂ ਦਾ ਵਜਨ ਤਕਰੀਬਨ 1.5 ਕਿਲੋ 2 ਕਿਲੋ ਇੱਥੇ ਤੱਕ ਪਹੁੰਚਿਆ ਵਾ ਵਜਨ। ਤੇ ਆਪਾਂ ਨੇ ਕੱਲ੍ਹ ਇੱਕ ਸੇਲ ਵੀ ਕਰਿਆ ਸੀਗਾ, ਉਹਨਾਂ ਵਿੱਚੋਂ 2200 ਗ੍ਰਾਮ ਦਾ ਸੀਗਾ ਇੱਕ murga, ਚਿਤਰਾ ਜਿਹਾ ਸੀਗਾ, ਉਹ 2200 ਗ੍ਰਾਮ ਦਾ ਨਿਕਲਿਆ ਸੀਗਾ। ਬਾਕੀ ਹੁਣ ਮੈਂ ਨਾ ਛੱਡ ਕੇ ਦੇਖਾਂਗਾ ਇੱਕ ਵਾਰ। ਆ ਸਰਪੰਚ ਨਾ ਮਾਰਦਾ ਫਿਰ ਜਿਹੜੇ ਨਵੇਂ ਮੁਰਗੇ ਆਉਂਦੇ ਆ ਉਹਨਾਂ ਨੂੰ ਮਾਰਦਾ, ਆਹ ਨਹੀਂ ਕੁਛ ਕਹਿੰਦਾ ਹੈਗਾ। ਤੇ ਉਹੀ ਹੁਣ ਮੈਂ ਦੇਖਦਾ ਵੀ ਛੱਡ ਕੇ ਦੇਖਾਂਗੇ ਉਰੇ ਪੰਜ ਸੱਤ ਮੁਰਗੇ, ਜੇ ਤਾਂ ਕਹਾਣੀ ਲੋਟ ਆ ਗਈ ਠੀਕ ਆ, ਨਹੀਂ ਆ ਤਾਂ ਫਿਰ ਇਹਨਾਂ ਦੇ ਵਿੱਚ ਹੀ ਆ, ਫਿਰ ਆਪਾਂ ਜਾਲੀ ਚੱਕ ਦਾਂਗੇ, ਖੁੱਲੇ ਛੱਡ ਦਾਂਗੇ ਇਹਨੂੰ। ਇੱਦਾਂ ਅੱਜ ਦੇਖਦੇ ਹਾਂ ਕਰਕੇ। ਤੇ ਅੱਜ ਬਾਈ ਆਪਾਂ ਨੂੰ ਦੋ ਆਂਡੇ ਮਿਲੇ ਪਿੰਜਰੇ ਵਿੱਚੋਂ ਬੱਤਕਾਂ ਦੇ, ਤੇ ਇੱਕ ਬੱਤਕ ਆਂਡਾ ਹੋਰ ਦੇਣ ਲੱਗ ਗਈ ਕੋਈ। ਇੱਕ ਤਾਂ ਦੇ ਰਹੀ ਸੀਗੀ ਕਾਲੀ ਜੀ ਉਹ, ਇੱਕ ਅੱਜ ਨਵਾਂ ਆਂਡਾ ਦਿੱਤਾ ਉਹ ਪਿਆ। ਇਹ ਸੀਗਾ ਜਿਹੜਾ ਵੱਡਾ ਹੋ ਗਿਆ, ਇਹ ਤਾਂ ਕਾਲੀ ਜੀ ਬੱਤਕ ਦਾ। ਉਹ ਮੈਂ ਤੁਹਾਨੂੰ ਚੱਕ ਕੇ ਦਿਖਾਉਣਾ। ਇਹ ਆਂਡਾ, ਇਹ ਹਲੇ ਛੋਟਾ, ਕੋਈ ਨਵੀਂ ਉਹ ਬੱਤਕ ਕੋਈ ਦੇਣ ਲੱਗੀ ਆਂਡਾ, ਅੱਜ ਇਹ ਪਹਿਲੀ ਆਂਡਾ ਉਹਦਾ। ਚਾਰ ਆਪਣੇ ਕੋਲ ਪਹਿਲਾਂ ਹੋ ਗਏ, ਦੋ ਆ ਪਏ ਆ, 6 ਆਂਡੇ ਹੋ ਗਏ। ਤੇ ਹੁਣ ਆਪਾਂ ਨੂੰ ਬਾਈ ਮਸ਼ੀਨ ਠੀਕ ਕਰਨੀ ਪੈਣੀ ਆ, ਤੇ ਆਂਡੇ ਫਿਰ ਲਾਉਣੇ ਆ ਮਸ਼ੀਨ ਵਿੱਚ। ਮਸ਼ੀਨ ਦੇ ਆਪਾਂ ਨੇ ਜਿੰਨੇ ਵੀ ਜਿਹੜੇ ਪਾਰਟ ਸੀਗੇ ਖਰਾਬ ਹੋਏ ਵੀ ਉਹ ਆਪਾਂ ਨੇ ਖੋਲ੍ਹ ਤੇ ਮੈਂ ਤੁਹਾਨੂੰ ਦਿਖਾਉਣਾ। ਤੇ ਬਾਕੀ ਆਪਾਂ ਨੇ ਮੰਗਵਾ ਲਏ, ਆਰਡਰ ਕਰਤੇ ਆਨਲਾਈਨ, ਤੇ ਉਹ ਬਸ ਬੁੱਧਵਾਰ ਤੱਕ ਆ ਜਾਣੇ ਆ, ਯਾਨੀ ਕਿ ਵੀਰਵਾਰ ਸ਼ੁੱਕਰਵਾਰ ਤੱਕ ਆਪਾਂ ਨੇ ਮਸ਼ੀਨ ਚਾਲੂ ਕਰ ਦੇਣੀ ਆ।
ਆ ਮਸ਼ੀਨ ਦੇ ਬਾਈ ਜਿੰਨੇ ਵੀ ਅਡੈਪਟਰ ਸੀਗੇ ਲਾਏ ਵਿੱਚ, ਚਾਰ ਅਡੈਪਟਰ ਲੱਗਦੇ ਮਸ਼ੀਨ ਵਿੱਚ ਆਪਣੀ ਵਿੱਚ, ਇਹ ਸਾਰੇ ਖਰਾਬ ਹੋ ਗਏ। ਠੀਕ ਹੈ ਜੀ। ਆਹ ਮੋਨੀਟਰ ਸੀਗਾ ਉਹਦਾ, ਜਿਹੜਾ ਬੋਰਡ ਆ ਟੈਂਪਰੇਚਰ ਵਗੈਰਾ ਦੱਸਦਾ, ਇਹ ਵੀ ਖਰਾਬ ਹੋ ਗਿਆ। ਚਲੋ ਅਡੈਪਟਰ ਤਾਂ ਆਪਾਂ ਨੇ ਮੰਗਾ ਕੇ ਪਹਿਲਾਂ ਹੀ ਰੱਖੇ ਹੋਏ ਸੀਗੇ ਐਕਸਟਰਾ, ਤੇ ਇਹ ਵੀ ਆਪਣੇ ਕੋਲ ਪਿਆ। ਠੀਕ ਆ, ਪੱਖੇ ਵੀ ਆਪਣੇ ਕੋਲ ਪਏ ਆ। ਤੇ ਸਿਰਫ ਜਿਹੜੀ ਆਹ ਮੋਟਰ ਆ ਨਾ, ਇੱਧਰ ਮੈਂ ਤੁਹਾਨੂੰ ਦਿਖਾਉਣਾ, ਇਹ ਮੋਟਰ ਨਹੀਂ ਸੀਗੀ ਆਪਣੇ ਕੋਲ, ਇਹ ਹੋ ਗਈ ਖਰਾਬ। ਇਹ ਹੁਣ ਮੰਗਵਾਈ ਆ ਮੈਂ, ਜਿਹੜੀ ਆ ਨਾ ਟ੍ਰੇਨ ਘੁਮਾਉਂਦੀ ਇਹਨਾਂ ਦੇ, ਐਦਾਂ ਘੁੰਮਦੀ ਸੀਗੀ ਇਹ। 2-2 ਘੰਟੇ ਬਾਅਦ ਆਪਾਂ ਨੇ ਟਾਈਮ ਲਾਇਆ ਵਾ ਸੀਗਾ, 2-2 ਘੰਟੇ ਬਾਅਦ ਫਿਰ ਆਂਡੇ ਨੂੰ ਘੁਮਾਉਂਦੀ ਸੀਗੀ ਇਹ। ਉਹਦੇ ਨਾਲ ਨਾ ਆਂਡਾ ਫਿਰ ਜਿਹੜਾ ਬੱਚਾ ਵਿੱਚ ਆਂਡੇ ਦੇ ਵਿੱਚ ਬੱਚਾ ਹੁੰਦਾ ਉਹ ਚਿਪਕਦਾ ਨਹੀਂ ਹੈਗਾ। 2 ਘੰਟੇ ਦਾ ਆਪਣੇ ਟਾਈਮ ਲਾਇਆ ਹੋਇਆ ਸੀਗਾ। ਚਲੋ ਇਹ ਹੁਣ ਮੋਟਰ ਆ ਜੂਗੀ ਬੁੱਧਵਾਰ ਤੱਕ, ਫਿਰ ਵੀਰਵਾਰ ਤੱਕ ਆਪਾਂ ਫਿਰ ਮਸ਼ੀਨ ਨੂੰ ਫਿੱਟ ਕਰ ਦਾਂਗੇ। ਇਹਦੀ ਜਿਹੜੀ ਟਰੇਆਂ ਸੀਗੀਆਂ ਇਹ ਵੀ ਮੈਂ ਕੱਢਤੀਆਂ, ਉਹ ਵੀ ਖਰਾਬ ਜਿਹੀ ਸੀਗੀਆਂ। ਇਹ ਆਪਾਂ ਨਵੀਆਂ ਟਰੇਆਂ ਲਾ ਦੇਣੀਆਂ ਇੱਥੇ। ਇਹ ਰਹਿ ਗਈ ਕੱਢਣ ਤੇ, ਇਹ ਵੀ ਕੱਢ ਦੇਣੀ ਔਰ ਨਵੀਆਂ, ਇਹ ਵੀ ਨਵੀਆਂ ਟਰੇਆਂ ਲਾ ਦੇਣੀਆਂ। ਤੇ ਬਾਕੀ ਆਹ ਬੋਰਡ ਆਪਣਾ ਬਚ ਗਿਆ, ਇਹ ਮੋਟਰ ਵਾਲਾ ਹੀ ਸੀਗਾ, ਜਿਹੜੀ ਮੋਟਰ ਘੁਮਾਉਂਦੀ ਹੈ ਨਾ 2-2 ਘੰਟੇ ਬਾਅਦ, ਇਹ ਬਚ ਗਿਆ। ਤੇ ਬਾਕੀ ਇੱਕ ਪੱਖਾ ਬਚ ਗਿਆ, ਇੱਕ ਅਡੈਪਟਰ ਆਹ ਪਿਆ, ਇਹ ਵੀ ਖਰਾਬ ਹੋ ਗਿਆ। ਤੇ ਆਹ ਖੋਲਿਆ ਹੋਇਆ ਸਾਰਾ ਸਿਸਟਮ ਆਪਾਂ ਨੇ। ਇਹ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਬਾਹਰ ਕੱਢਾਂਗੇ ਮਸ਼ੀਨ, ਜਾਂ ਘਰੇ ਲੈ ਕੇ ਜਾਵਾਂਗੇ, ਚੰਗੀ ਤਰ੍ਹਾਂ ਇੱਕ ਵਾਰ ਸਾਫ਼ ਕਰਾਂਗੇ। ਮਿੱਟਖਾਨਾ ਬਹੁਤ ਚੜ੍ਹ ਗਿਆ ਇਹਦੇ ਪਰ, ਤੇ ਹੁਣ ਇਹ ਇੱਕ ਵਾਰ ਘਰ ਲਿਜਾਣੀ ਪੈਣੀ ਆ। ਬਾਕੀ ਇਹ ਥਰਮੋਕੋਲ ਵੀ ਥੱਲੇ ਦੇ ਆ ਦੇਖੋ, ਇਹ ਵੀ ਟੁੱਟ ਟੱਟ ਗਏ। ਚੰਗੀ ਤਰ੍ਹਾਂ ਹੁਣ ਰਿਪੇਅਰ ਕਰਕੇ ਫਿਰ ਆਪਾਂ ਇਹਨੂੰ ਚਲਾਵਾਂਗੇ। ਸਰਪੰਚ ਉਹ ਖੜਾ, ਉਹਦਾ ਘੱਟੇ ਨਿਕਲਦਾ, ਉਹਦੇ ਨਾ ਵਜਨ ਜ਼ਿਆਦਾ ਹੋ ਗਿਆ ਸਰਪੰਚ 'ਚ, ਉਹ ਤੇ ਥੱਲੇ ਛਾਲ ਨਹੀਂ ਵੱਜਦੀ ਹੈਗੀ। ਪੰਚ ਤਾਂ ਨਿਕਲਿਆ ਹੁੰਦਾ, ਇਹ ਤਾਂ ਹਲੇ ਛੋਟਾ, ਹਲੇ 5 ਮਹੀਨਿਆਂ ਦਾ ਹੀ ਆ, ਉਹ ਜ਼ਿਆਦਾ ਉਮਰ ਦਾ ਹੋ ਗਿਆ ਕਿ ਵਜਨ ਵੀ ਜ਼ਿਆਦਾ ਹੋ ਗਿਆ ਉਹਦੇ ਵਿੱਚ, ਤਾਂ ਕਰਕੇ ਉਹ ਤੇ ਬਾਹਰ ਨਹੀਂ ਆ ਹੁੰਦਾ। ਇਹਦੇ ਵਾਸਤੇ ਮੈਂ ਸਪੈਸ਼ਲ ਪੌੜੀ ਬਣਾਈ ਵੀ ਇੱਕ, ਆਹ ਪੌੜੀ ਬਣਾਈ ਵੀ ਆ, ਪੌੜੀ ਨਾਲ ਇਹ ਇਹਦੇ ਆ ਹੁੰਦਾ, ਉੱਤਰ ਹੁੰਦਾ ਦੇ। ਲੈ ਹੁਣ ਉਤਰੂਗਾ ਇਹ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀਗਾ, ਕਹਿੰਦਾ ਵੀ ਜੈਪਨੀਜ਼ ਬੈਂਟਮ ਦੇ ਜਿਹੜੇ ਬੱਚੇ ਤਿਆਰ ਹੋਏ ਉਹ ਦਿਖਾਇਓ ਮੁਰਗੀਆਂ। ਮੈਂ ਦੇਖਦਾ ਜੇ ਫੜ ਹੋਈ। ਲਓ ਵੀ ਦੋਸਤੋ, ਫੜ ਤਾਂ ਹੋ ਗਈ। ਮੈਂ ਇੱਧਰ ਨੂੰ ਦੇਖੋ ਬਾਈ, ਆ ਦੇ ਦਿੰਦਾ ਬਾਈ, ਸਿਰ ਪਰ ਵੀ ਦੇਖੋ ਵਾਲ ਕਿਵੇਂ ਆ। ਉਹ ਬਸ ਇੱਕ ਤਾਂ ਮੋਬਾਈਲ ਦੇਖ ਆ, ਹੁਣ ਦੇਖੋ ਇਹਦੇ ਲੱਤਾਂ ਪਰ ਵੀ ਡਰਦੀ ਆ ਬਾਈ ਇਹ। ਚੱਲ ਆ, ਮੈਂ ਤੈਨੂੰ ਛੱਡੇ ਦਿੰਦਾ। ਲੱਤਾਂ ਪਰ ਵੀ ਦੇਖੋ ਵਾਲ ਆ ਇਹਦੇ, ਇਹ ਤਾਂ ਬਾਹਰ ਨਹੀਂ ਨਿਕਲੇ ਹੈਗੇ, ਡਰਦੇ ਆ। ਤੇ ਬਾਕੀ ਪੂੰਛ ਦੇਖੋ 90 ਡਿਗਰੀ ਤੇ ਖੜੀ ਇਹਨਾਂ ਦੀ। ਆਜਾ ਆ ਦੇ। ਉਹਦੀ ਚਿੱਟੀ, ਇੱਕ ਦੀ ਚਿੱਟੀ ਪੂੰਛ, ਇੱਕ ਦੀ ਹੈਗੀ ਕਾਲੀ, ਤੇ ਇੱਕ ਉਹ ਫਿਰਦੀ ਆ, ਐ ਨਹੀਂ ਪਤਾ ਹੁਣ murga ਜਾਂ murgi ਆ। murga ਹੀ ਨਿਕਲੇ, ਮੁਰਗੀਆਂ ਦੋ ਹੈਗੀਆਂ। ਇੱਕ ਜਿਹੜਾ ਚੌਥਾ ਹੈ ਉਹ ਪਿੰਜਰੇ 'ਚ ਅੰਦਰ, ਉਹਦਾ ਪਤਾ ਨਹੀਂ ਹੈਗਾ ਵੀ ਉਹ murga, ਉਹਦਾ murga ਹੀ ਲੱਗ ਰਿਹਾ ਮੈਨੂੰ ਵੈਸੇ। ਆ ਬਾਈ ਆਪਾਂ ਨੇ ਪੱਠਾ ਜਾਂ ਫੇਰ ਛੱਡਤਾ ਉਰੀ, ਇਹਦੀ ਗਰਦਨ ਖਾਲੀ ਸੀਗੀ ਦੁਬਾਰਾ ਫੇਰ ਉਹਨਾਂ ਨੇ, ਇਹਦੀ ਸੈਟਿੰਗ ਨਹੀਂ ਆਈ ਉੱਧਰ ਦੂਜੇ ਬੱਚਿਆਂ 'ਚ, ਕਿਉਂਕਿ ਗਰਦਨ ਪਰ ਇਹਦੇ ਵਾਲ ਨਹੀਂ ਤੇ ਹੈਗੇ। ਉਹਨਾਂ ਨੇ ਠੁੰਗਾ ਮਾਰ ਮਾਰ ਕੇ ਫੇਰ ਇਹਦੀ ਗਰਦਨ ਖਾਲੀ, ਡਰਦਾ ਸੀਗਾ। ਤੇ ਫਿਰ ਮੈਂ ਇੱਥੇ ਹੀ ਛੱਡਤਾ, ਮੈਂ ਕਿਹਾ ਚਲੋ ਕੋਈ ਨਹੀਂ, ਇੱਥੇ ਇਹ ਪਲ ਜਾਊਗਾ। ਤੇ ਹੁਣ ਬਾਈ ਦਾਣੇ ਦਾ ਕੰਮ ਨਿਬੜੀਏ। ਬੱਤਕਾਂ ਨੂੰ ਤਾਂ ਆਪਾਂ ਨੇ ਪਾਤਾ ਸੀਗਾ ਦਾਣਾ, ਤੇ ਇੱਧਰ ਚਕੋਰਾਂ ਨੂੰ ਵੀ ਪਾਤਾ ਸੀਗਾ, ਸੈਂਡੀ ਨੂੰ ਵੀ ਆਪਾਂ ਨੇ ਲਿਆ ਕੇ ਰੋਟੀ ਪਾਤੀ ਸੀਗੀ, ਇਹਦਾ ਟਿਫਨ ਆ ਗਿਆ ਸੀਗਾ। ਤੇ ਹੁਣ ਰਹਿ ਗਏ RIR, ਜਿਹੜੇ ਅੰਦਰ ਪਿੰਜਰੇ ਵਿੱਚ ਬੰਦ ਆ ਉਹਨਾਂ ਦੇ ਰਹਿ ਗਿਆ, ਤੇ ਬਟੇਰਾਂ ਦਾ ਰਹਿ ਗਿਆ ਖਾਣਾ ਦਾਣਾ। ਇਹਨਾਂ ਨੂੰ ਪਾਉਣੇ ਅੱਜ ਆਪਾਂ। ਤੇ ਅੱਜ ਆਪਾਂ ਨੇ ਸਫਾਈ ਕਰਨੀ ਸੀਗੀ, ਕੱਲ੍ਹ ਵੀ ਰਹਿ ਗਈ ਤੇ ਅੱਜ ਵੀ ਰਹਿ ਗਈ। ਹੁਣ ਦੁਪਹਿਰ ਤੋਂ ਬਾਅਦ ਡਿਊਟੀ ਦੇ ਬਾਅਦ ਫਿਰ ਆਪਾਂ ਕਰਾਂਗੇ ਸਫਾਈ ਉਰੇ।
A few moments later.
ਮੈਂ ਇੱਧਰ ਬਾਈ ਛੱਡ ਕੇ ਦੇਖੇ ਤੇ ਪੰਜ ਕੁ ਮੁਰਗੇ, ਤੇ ਸਰਪੰਚ ਨਹੀਂ ਬਾਈ ਮੰਨਿਆ ਹੈਗਾ, ਇਹਨੇ ਤਾਂ ਜਦੇ ਭਜਾ ਤੇ ਬਾਈ, ਇੱਥੇ ਜਾਲੀ 'ਚ ਫਸ ਗਏ ਸੀਗੇ। ਤੇ ਇਹ ਨਹੀਂ ਬਾਈ ਬੜੇ ਮੁਰਗੇ ਨਹੀਂ ਇਹ ਵੜਨ ਦਿੰਦਾ ਹੈਗਾ ਉਰੇ, ਤੇ ਤਾਂ ਹੀ ਤਾਂ ਉਹਦੀ ਇੱਧਰ ਲੰਬੜਦਾਰ ਨਾਲ ਨਹੀਂ ਬਣਦੀ ਹੈਗੀ। ਬੱਚਿਆਂ ਦਾ ਕੋਈ ਚੱਕਰ ਨਹੀਂ, ਹੁਣ ਆਪਾਂ ਜਿਹੜੇ ਡਬਲ FG ਪਾਲੇ ਤੇ ਉਹ ਇਹਦੇ ਕੋਲ ਬੱਚੇ ਹੀ ਛੱਡੇ ਸੀਗੇ, ਬੱਚਿਆਂ ਦਾ ਕੋਈ ਰੌਲਾ ਨਹੀਂ ਇਹਨਾਂ ਨੂੰ ਹੈਗਾ, ਪਰ ਜਿਹੜੇ ਉਹ ਆ ਬੜੇ ਆ ਉਹਨਾਂ ਨੂੰ ਨਹੀਂ ਫਿਰ ਅੰਦਰ ਵੜਨ ਦਾ। ਫਿਰ ਮੈਂ ਕਿਹਾ ਚੱਲ ਹੁਣ ਅੱਜ ਆਹ ਜਾਲੀ ਉਹ ਖੋਲ ਦਿੰਦੇ ਹਾਂ, ਹੁਣ ਆਪਾਂ ਫਿਰ ਇੱਧਰ ਖੁੱਲ੍ਹਾ ਹੀ ਕਰ ਦਿੰਦੇ ਹਾਂ। ਹੋਰ ਤਾਂ ਹੁਣ ਸਰਪੰਚ ਦੇ ਬਿਨਾਂ ਫਿਰ ਕੁਝ ਹੋ ਨਹੀਂ ਸਕਦਾ। ਤੇ ਹੁਣ ਮੈਂ ਜਾਲੀ ਉਹ ਖੋਲ ਦਿੰਦਾ। ਪੰਚ ਵੜ ਗਿਆ ਜਾ ਕੇ ਉੱਧਰ, ਇਹਨਾਂ ਕੀ ਨਹੀਂ ਉੱਧਰ ਫਿਰ ਲੰਬੜਦਾਰ ਨਾਲ ਲੜਾਈ ਹੋ ਗਈ। ਹੁਣ ਥੱਕ ਕੇ ਉਹ ਬੈਠ ਗਿਆ, ਸਾਹ ਚੜਾਇਆ ਬੈਠਾ, ਦੇਖ ਸਾਹ ਚੜਿਆ ਵਾ ਦੇਖੋ ਕਿੰਨਾ ਔਖਦਾ। ਇੱਧਰ ਲੰਬੜਦਾਰ ਨਾਲ ਲੜਾਈ ਹੋ ਗਈ, ਲੰਬੜਦਾਰ ਆਪਣੇ 'ਚ ਨਹੀਂ ਵੜਨ ਦਿੰਦਾ ਕੋਈ ਵੀ, ਉਹ ਵੀ ਇੱਦਾਂ ਹੀ ਆ ਸਰਪੰਚ ਵਾਂਗੇ ਵੀ ਬਚੇ ਆ ਜਾਣ ਤੇ ਬਈ ਬੜਾ murga ਨਹੀਂ ਆਪਾਂ ਨੇ ਐਂਟਰੀ ਹੋਣ ਦੇਣੀ। ਤੇ ਹੁਣ ਆਪਾਂ ਨੇ ਆਹੀ ਬਾਈ ਜਾਲੀ ਹਟਾ ਦੇਣੀ ਆ।
A few moments later.
ਤੇ ਲੋ ਵੀ ਦੋਸਤੋ, ਆਪਾਂ ਨੇ ਬਾਈ ਜਾਲ ਚੱਕਤਾ ਗੱਬੇ ਤੇ, ਸਰਪੰਚ ਨੇ ਤੇ ਹਾਲੇ ਤੱਕ ਕੁਛ ਕਿਹਾ ਨਹੀਂ ਹੈਗਾ। ਤਕਰੀਬਨ ਮੈਨੂੰ 10 ਮਿੰਟ ਹੋ ਗਏ ਖੜੇ ਨੂੰ। ਮੈਂ ਕਿਹਾ ਚੱਲ ਦੇਖ ਕੇ ਹੀ ਜਾਣਾ, ਕਿਤੇ ਬੱਚਿਆਂ ਨੂੰ ਮਾਰੇ ਹੀ ਨਾ, ਪਰ ਕਹਿੰਦਾ ਨਹੀਂ ਹੈਗਾ ਕੁਛ ਵੀ। ਆ ਇਹਨੂੰ ਬੜੇ ਨੂੰ ਕਹੂਗਾ, ਆ ਲਾਲ ਜਿਹਾ ਨਹੀਂ ਖੜਾ, ਇਹ ਉੱਧਰ ਦੇ ਛੱਡਿਆ ਤਾਂ ਇਹਦੀ ਨਾ ਥੋੜੀ ਲੱਤ ਖਰਾਬ ਹੋ ਗਈ ਸੀਗੀ। ਚਲ ਮੈਂ ਕਿਹਾ ਚਲ ਬੱਚਿਆਂ ਨੂੰ ਛੱਡ ਦਿੰਦਾ। ਤੇ ਫਿਲਹਾਲ ਤਾਂ ਹਾਲੇ ਬੱਚਿਆਂ ਨੇ ਇਹਨੂੰ ਕੁਛ ਨਹੀਂ ਕਿਹਾ, ਬੱਚਿਆਂ ਨੂੰ ਨਹੀਂ ਕਹਿੰਦਾ ਹੈਗਾ ਕੁਛ ਇਹ। ਹਾਲੇ ਉਹ ਇੱਧਰ ਆਉਂਦੇ ਨਹੀਂ ਹੈਗੇ, ਹੌਲੀ ਹੌਲੀ ਹਿਲੂੰਗੇ। ਇੱਕ ਦਿਨ ਤਾਂ ਲੱਗੇ ਜਾਂਦਾ ਜਾਨਵਰਾਂ ਨੂੰ ਸੈੱਟ ਹੋਣ ਨੂੰ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।